ਦਿੱਲੀ ਦੇ ਇਹ ਦੂਜੇ ਮੰਤਰੀ ਨੇ ਜਿਹੜੇ ਅਸਤੀਫਾ ਦੇ ਗਏ। ਇਹ ਤੋਂ ਪਹਿਲਾਂ ਵੀ ਮਤਲਬ ਕਿ ਜੇ ਆਪਾਂ ਗੱਲ ਕਰੀਏ ਤਾਂ ਇੱਕ ਮੰਤਰੀ ਰਾਜਕੁਮਾਰ ਆਨੰਦ, ਅਪ੍ਰੈਲ ਮਹੀਨੇ 'ਚ ਰਾਜਕੁਮਾਰ ਆਨੰਦ ਅਸਤੀਫਾ ਦੇ ਕੇ ਬੀਜੇਪੀ ਜਾ ਚੁੱਕਿਆ। ਹੁਣ ਇਹਨਾਂ ਦਾ ਜੀ ਆਹ ਮੰਤਰੀ ਕੈਲਾਸ਼ ਗਹਿਲੋਤ, ਜਿਹਦੇ ਕੋਲ ਗ੍ਰਹਿ ਮੰਤਰਾਲਾ ਵੀ ਸੀ, ਜਿਹਦੇ ਕੋਲ ਟਰਾਂਸਪੋਰਟ ਮਹਿਕਮਾ ਵੀ ਸੀ, ਹੋਰ ਕਿੰਨੇ ਮਹਿਕਮੇ ਵੀ ਸੀ, ਉਹਨੇ ਪਹਿਲਾਂ ਪਾਰਟੀ ਛੱਡੀ ਗਈ, ਸ਼ੀਸ਼ ਮਹਿਲ ਵਾਲੀ ਪਾਰਟੀ ਬਣ ਗਈ, ਇਹ ਵਾਅਦਿਆਂ ਤੋਂ ਮੁੱਕਰਨ ਵਾਲੀ ਪਾਰਟੀ ਬਣ ਗਈ, ਲੋਕ ਏਜੰਡਿਆਂ ਨਾਲੋਂ ਇਹਨਾਂ ਦੇ ਲਈ ਜੀ ਰਾਜਨੀਤਿਕ ਏਜੰਡੇ, ਨਿੱਜੀ ਏਜੰਡੇ ਵੱਡੇ ਹੋ ਗਏ, ਇਹ ਇਸ ਲਈ ਮੇਰਾ ਮੋਹ ਭੰਗ ਹੋ ਗਿਆ ਜੀ, ਮੈਂ ਛੱਡ ਦਿੱਤਾ। ਪਤਾ ਹੀ ਸੀ ਕਿ ਭਾਈ ਬੀਜੇਪੀ ਜਾਣ ਲਈ ਛੱਡੀ ਆ, ਤੇ ਅੱਜ ਬੀਜੇਪੀ 'ਚ ਅਗਲਾ ਸ਼ਾਮਲ ਹੋ ਗਿਆ। ਉੱਥੇ ਬੀਜੇਪੀ ਦਾ ਪ੍ਰਧਾਨ ਤੇ ਮਨੋਹਰ ਲਾਲ ਖੱਟਰ ਕੇਂਦਰੀ ਮੰਤਰੀ, ਉਹਨਾਂ ਨੇ ਬੀਜੇਪੀ ਸ਼ਾਮਲ ਕਰ ਲਿਆ। ਸੋ ਜੀ ਇੰਜ ਆਮ ਆਦਮੀ ਪਾਰਟੀ ਦੇ ਤਿੰਨ ਲੀਡਰ ਛੱਡ ਗਏ। ਇੱਕ ਪਹਿਲਾਂ ਰਾਜਕੁਮਾਰ ਆਨੰਦ ਜਿਹੜੇ ਮੰਤਰੀ ਰਹੇ ਨੇ, ਉਹ ਛੱਡ ਕੇ ਗਏ ਸੀ, ਉਹ ਬੀਜੇਪੀ 'ਚ ਗਏ ਹੈ। ਫਿਰ ਇੱਕ ਸਾਬਕਾ ਮੰਤਰੀ ਰਹੇ ਸੀਗੇ ਇਹਨਾਂ ਦੇ ਰਜਿੰਦਰਪਾਲ ਗੌਤਮ, ਉਹ ਛੱਡ ਕੇ ਬੀਜੇਪੀ 'ਚ ਗਏ, ਤੇ ਹੁਣ ਆ ਜੀ ਕੈਲਾਸ਼ ਗਹਿਲੋਤ, ਇਹ ਛੱਡ ਕੇ ਬੀਜੇਪੀ ਚਲੇ ਗਏ। ਉਧਰ ਭਾਜਪਾ ਦਾ ਇੱਕ ਸਾਬਕਾ ਐਮਐਲਏ ਝਾ, ਉਹ ਜੀ ਕੇਜਰੀਵਾਲ ਜੀ ਨੇ ਆਪ ਚ ਲਿਆਂਦਾ। ਸੋ ਇਹ ਹੁਣ ਇਹ ਦਲ ਬਦਲੀਆਂ ਤੁਹਾਨੂੰ ਨਜ਼ਰ ਆਉਂਦੀਆਂ ਰਹਿਣਗੀਆਂ। ਚਲੋ ਰੱਬ ਭਲੀ ਕਰੇ, ਬਹੁਤ ਬਹੁਤ ਸ਼ੁਕਰੀਆ।